ਵਾਹਿਗੁਰਜੀ ਕਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਉੱਪਰ ਕਲਿੱਕ ਕਰੋ ਪੀਰ ਹਮਜ਼ਾ ਗੋਛ ਨੂੰ ਰੱਬੀ ਗਿਆਨ ਦੇਣ ਤੋਂ ਬਾਅਦ ਗੁਰੂ ਜੀ ਅੱਗੇ ਵਲ ਚੱਲ ਪਏ ਤੇ ਜਦੋਂ ਗੁਰੂ ਜੀ ਸਿਆਲਕੋਟ ਪਹੁੰਚੇ ਤਾਂ ਉੱਥੇ ਉਹਨਾਂ ਨੂੰ ਪਤਾ ਲੱਗਾ ਕਿ ਇੱਥੋਂ ਥੋੜੀ ਹੀ ਦੂਰੀ ਤੇ ਇੱਕ ਪ੍ਰਸਿੱਧ ਕੜਾਮਾਤੀ ਰਹਿੰਦਾ ਹੈ ਜਿਸ ਦਾ ਨਾਮ ਮੀਆਂ ਮਿੱਠੇ ਸ਼ਾਹ ਹੈ ਤੇ ਮੀਆਂ ਮਿੱਠੇ ਸ਼ਾਹ ਲੋ ਆਪਣੀਆਂ ਕੜਾਮਾਤਾ ਉੱਤੇ ਬਹੁਤ ਹੰਕਾਰ ਹੈ ਤੇ ਉਹ ਆਪਣੀਆਂ ਕੜਾਮਾਤਾ ਦਿਖਾ ਕੇ ਕਈ ਸਾਰੇ ਹਿੰਦੂਆਂ ਨੂੰ ਡਰਾਉਂਦਾ ਹੈ ਤੇ ਉਹਨਾਂ ਨੂੰ ਮੁਸਲਮਾਨ ਬਣਾਉਂਦਾ ਹੈ ਤਾਂ ਤਨਛੇ ਦੇ ਗੁਰੂ ਨਾਨਕ ਦੇਵ ਜੀ ਇੱਕ ਦਿਨ ਮੀਆਂ ਮਿੱਤੇ ਸ਼ਾਦੇ ਇਲਾਕੇ ਵਿੱਚ ਪਹੁੰਚ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਇੱਕ ਬਾਗ ਵਿੱਚ ਆਪਣਾ ਡੇਰਾ ਲਗਾ ਲਿਆ ਜਦੋਂ ਨੇੜੇ ਤੇ ਰੇੜੇ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਬਾਗ ਵਿੱਚ ਆਏ ਹੋਏ ਹਾਂ ਤਾਂ ਬੜੀ ਸਾਰੀ ਸੰਗਤ ਗੁਰੂ ਜੀ ਪਾਸ ਪਹੁੰਚ ਗਈ ਦੂਰ ਨੇੜੇ ਤੋਂ ਆਏ ਲੋਕ ਗੁਰੂ ਜੀ ਦੇ ਦਰਸ਼ਨ ਕਰਤੇ ਜਾਣ ਤੇ ਮੱਥਾ ਟੇਕ ਕੇ ਨਿਹਾਲ ਹੁੰਦੇ ਜਾਣ ਜਦੋਂ ਮੀਆ ਵਿੱਥੇਸ਼ਾ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਾਡੇ ਮੁਸਲਮ ਫਕੀਰ ਹੈ ਹਮਜਾ ਧੋਸ਼ ਨੂੰ ਰੱਬੀ ਗਿਆਨ ਦੇਣ ਵਾਲਾ ਸਾਧੂ ਮੇਰੇ ਇਲਾਕੇ ਵਿੱਚ ਪਹੁੰਚਿਆ ਹੋਇਆ ਹੈ ਤਾਂ ਉਸ ਦੇ ਮਨ ਵਿੱਚ ਗੁਰੂ ਜੀ ਕੋਲ ਬਦਲਾ ਲੈਣ ਦੀ ਭਾਵਨਾ ਪੈਦਾ ਹੋ ਗਈ ਕਿਉਂਕਿ ਜਦੋਂ ਗੁਰੂ ਜੀ ਨੇ ਮੁਸਲਮਾਨਾਂ ਦੇ ਬਹੁਤ ਮੰਨੇ ਪ੍ਰਮੰਦੇ ਫਕੀਰ ਹੈ ਹਮਜਾ ਗੋਸ਼ ਦਾ ਹੰਕਾਰ ਤੋੜਿਆ ਸੀ ਤਾਂ ਉਸ ਇਲਾਕੇ ਵਿੱਚ ਗੁਰੂ ਜੀ ਦੀ ਕਾਫੀ ਜ਼ਿਆਦਾ ਪ੍ਰਸਿੱਧੀ ਹੋ ਗਈ ਸੀ ਤੇ ਕਿਸ ਗੱਲ ਦਾ ਮੀਆਂ ਮਿੱਥੇ ਸ਼ਾਹ ਨੂੰ 36 ਕਿ ਸਾਦਾ ਇਹਨਾ ਵੱਡਾ ਮੁਸਲਮ ਫਕੀਰ ਹੈ ਇਸ ਆਮ ਜਿਹੇ ਸਾਧੂ ਵਗੇ ਕਿਵੇਂ ਚੌਕਿਆ ਮੀਆਂ ਮਿੱਥੇ ਸ਼ਾਹ ਅੰਦਰ ਬਦਲੇ ਦੀ ਅਗ ਇਸ ਤਰ੍ਹਾਂ ਮਚਵੇ ਸੀ ਕਿ ਉਹ ਕਿਸੇ ਨਾਲ ਕਿਸੇ ਤਰ੍ਹਾਂ ਗੁਰੂ ਜੀ ਨੂੰ ਲੋਕਾਂ ਵਿਚੰਨੇਵਾ ਦਿਖਾਣਾ ਚਾਹੁੰਦਾ ਸੀ ਤੇ ਅਗਲੇ ਹੀ ਦਿਨ ਚੱਲ ਕੇ ਉਹ ਵੀ ਗੁਰੂ ਜੀ ਦੇ ਪਾਸ ਆਣ ਪਹੁੰਚਿਆ ਤੇ ਆਉਂਦਿਆਂ ਹੀ ਗੁਰੂ ਜੀ ਨੂੰ ਪੁੱਛਾ ਲਗਾ ਕਿ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੇ ਦੇਵੀ ਦੇਵਤਿਆਂ ਨੂੰ ਮੰਨਦੇ ਹੋ ਤਾਂ ਗੁਰੂ ਜੀ ਨੇ ਮੁਸਕਰਾ ਕੇ ਜਵਾਬ ਦਿੱਤਾ ਕਿ ਮੈਂ ਅਕਾਲ ਪੁਰਖ ਤੋਂ ਇਲਾਵਾ ਹੋਰ ਕਿਸੇ ਨੂੰ ਨਹੀਂ ਮੰਨਦਾ ਤਾਂ ਮਥੇਸ਼ਾ ਆਖਣ ਲਗਾ ਕਿ ਭਾਵੇਂ ਤੁਸੀਂ ਇੱਕ ਹੀ ਰੱਬ ਨੂੰ ਮੰਨਦੇ ਹੋ ਪਰ ਫਿਰ ਵੀ ਤੁਹਾਨੂੰ ਰੱਬ ਤੱਕ ਆਪਣੀ ਗੱਲ ਪਹੁੰਚਾਉਣ ਲਈ ਕਿਸੇ ਨਾ ਕਿਸੇ ਰਸੂਲ ਦੀ ਲੋੜ ਤਾਂ ਜ਼ਰੂਰ ਪੈਂਦੀ ਹੋਵੇਗੀ ਤਾਂ ਗੁਰੂ ਜੀ ਨੇ ਜਵਾਬ ਦਿੱਤਾ ਕਿ ਰੱਬ ਨੂੰ ਪਾਉਣ ਵਾਸਤੇ ਕਿਸੇ ਵਿਚੋਲੇ ਦੀ ਲੋੜ ਨਹੀਂ ਹੁੰਦੀ ਰੱਬ ਨੂੰ ਪਾਉਣ ਵਾਸਤੇ ਤਾਂ ਇੱਕ ਮਨ ਇੱਕ ਚਿਤ ਹੋ ਕੇ ਸਿਮਰਨ ਕਰਨਾ ਪੈਂਦਾ ਹੈ ਤੇ ਰੰਗ ਕੇਵਲ ਉਹਨਾਂ ਨੂੰ ਹੀ ਮਿਲਦਾ ਹੈ ਜਿਹੜੇ ਸੱਚੇ ਦਿਨੋਂ ਰੱਬ ਨਾਲ ਜੁੜੇ ਰਹਿੰਦੇ ਹਨ ਮੀਆਂ ਮਿੱਠੇ ਸ਼ਾ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਲਾਜਵਾਬ ਹੋ ਗਿਆ ਪਰ ਫਿਰ ਵੀ ਆਪਣੀ ਜਿੱਦ ਦੇ ਕਰਕੇ ਫਿਰ ਤੋਂ ਗੁਰੂ ਜੀ ਨੂੰ ਪੁੱਛਣ ਲੱਗਾ कि की इस गल मानते हो कि जिस दिन क्यामत आएगी उस दिन धरती दबे शरीर फिर तो जिंदा हो जाए पर हिंदुआ मृतक देहा साड़िया कुछ नहीं बनेगा मिया मिठे शाह की यह गल सुन के गुरु जी का हादसा निकल गया ਤੇ ਉਹ ਮਿੱਥੇ ਜਾਣਾ ਸਮਝਉਂਦੇ ਆ ਮਿਆ ਆਖਰਦਕਿ ਕਿੰ ਮ੍ਰਿਤਕ ਦੇ ਤਾਂ ਮਿੱਟੀ ਹੁੰਦੀ ਹੈ ਭਾਵੇਂ ਉਸ ਨੂੰ ਮਿੱਟੀ ਵਿੱਚ ਦਬਾ ਦਿਓ ਤੇ ਭਾਵੇਂ ਉਸ ਨੂੰ ਅਗਨੀ ਵਿੱਚ ਜਲਾ ਦਿਓ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਮਰਨ ਤੋਂ ਬਾਅਦ ਇਨਸਾਨ ਦੇ ਸਿਰਫ ਚੰਗੇ ਮਾੜੇ ਕਰਮ ਹੀ ਨਾਲ ਜਾਂਦੇ ਹਨ ਫਿਰ ਭਾਵੇਂ ਉਹ ਹਿੰਦੂ ਹੋਵੇ ਤੇ ਭਾਵੇਂ ਮੁਸਲਮਾਨ ਹੋਵੇ ਪਰ ਮਾਤਮਾ ਦੀ ਦਰਗਾਹ ਵਿੱਚ ਇਸ ਦਾ ਕੋਈ ਫਰਕ ਨਹੀਂ ਪੈਂਦਾ ਮੀਆ ਮਿੱਠੇ ਸ਼ਾਹ ਨੇ ਗੁਰੂ ਜੀ ਨੂੰ ਨਿਮਰ ਦਿਖਾਉਣ ਵਾਸਤੇ ਖੋੜ ਵੀ ਕਈ ਤਰ੍ਹਾਂ ਦੇ ਪ੍ਰਸ਼ਨ ਕੀਤੇ ਪਰ ਗੁਰੂ ਜੀ ਨੇ ਉਸ ਦੇ ਸਾਰੇ ਪ੍ਰਸ਼ਨਾਂ ਦਾ ਉੱਤਰ ਬੜੇ ਹੀ ਸੁਚੇਤ ਜੇਤਾੰਗ ਨਾਲ ਦਿੱਤਾ ਤੇ ਅਖੀਰ ਵਿੱਚ ਮੀਆ ਮਿੱਠੇ ਸ਼ਾਹ ਗੁਰੂ ਜੀ ਦੇ ਸ਼ਬਦਾਂ ਤੋਂ ਇਨਾ ਪ੍ਰਭਾਵਿਤ ਹੋਇਆ ਕਿ ਉਹ ਆਪਣਾ ਸਾਰਾ ਹੰਕਾਰ ਛੱਡ ਕੇ ਗੁਰੂ ਜੀ ਦਾ ਸਿੱਖ ਬਣ ਗਿਆ ਸੋ ਪਿਆਰੇ ਸਾਥ ਸੰਦੇ ਜੀ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜੀ ਲਿਖੋ